ਲਓ ਜੀ, ਬਿੱਟੂ ਮਿਸਤਰੀ ਆ ਗਿਆ। ਇਹਨੂੰ ਸਾਰਾ ਹੁਣ ਮੈਪ, ਐਲੀਵੇਸ਼ਨ, ਸਾਰੀ ਚੀਜ਼ਾਂ ਸਮਝਾਉਂਦਾ ਮੈਂ ਵੀ ਕਿਆ ਕੁਛ ਕਿਆ ਪਲਾਨ ਹੈ। ਜਿਹੜੀ ਉਹ ਕੰਧ ਹੋਈ ਹੋਈ ਆ, ਇਹਦੇ ਮੂਹਰੇ ਨਾ ਆਪਾਂ ਨੇ ਚਾਰ ਇੰਚੀ ਕਰਨੀ ਹੈ, ਹੋ ਜੂ?
ਹਾਂਜੀ।
ਜੇ ਆਪਾਂ ਨਾ ਢਾਈਏ ਰਹਾ, ਜੇ ਢਾਹ ਕੇ ਆਪਾਂ ਦੁਬਾਰੇ ਬਣਾਉਣ ਲੱਗੇ ਖਰਚਾ ਬਹੁਤ ਜ਼ਿਆਦਾ ਹੋ ਜਾਣਾ।
ਹੋ ਜਾਊਗੀ ਜੀ।
ਨੌ ਇੰਚੀ ਕਰਕੇ ਮੂਹਰੇ ਦੇ ਵਿੱਚ ਭਾਵੇਂ ਗੈਪ ਰੱਖ ਲਾਂਗੇ, ਉਹ ਜਿਹੜੀ ਪਰਲੀ ਕੀ ਕਹਿੰਦੇ ਆ, ਉਹਦੀ ਸਲਾਹ ਪਰਲੇ ਪਾਸੇ ਰਹੂਗੀ।
ਠੀਕ ਹੈ।
ਠੀਕ ਹੈ ਜੀ। ਤੇ ਆਹ ਤੁਹਾਨੂੰ ਜਗ੍ਹਾ ਮੈਂ ਮਿਲਣੀ ਤੇ ਆਪਾਂ ਬਾਅਦ ਚ ਕਿਉਂ ਮਿਲਣਾ, ਹਲੇ ਰੂਮਾਂ ਦੀ ਵੰਡ ਹੋਣੀ ਹਲੇ, ਕਿੰਨੇ ਬਾਈ ਕਿੰਨੇ ਦੇ ਰੱਖਣ।
ਹੂੰ ਹੂੰ।
ਨਕਸ਼ਾ ਮੇਰੇ ਕੋਲ ਬਣਾ, ਮੈਂ ਤੀਹ ਬਾਈ ਤੀਹ ਦਾ ਬਣਵਾ ਲਿਆ ਤਾਂ ਮੈਂ ਤੀਹ ਬਾਈ ਤੀਹ ਦਾ ਬਣਾ ਤਾ ਉਹਨੇ।
ਅੱਛਾ ਜੀ।
ਕੋਈ ਜਗ੍ਹਾ ਵੱਧ ਇੱਧਰ ਨੂੰ ਜੇ ਆਪਾਂ ਹੋਰ ਪਰਲੇ ਪਾਸੇ ਨੂੰ ਉੱਧਰ ਪੈਂਤੀ ਕਰ ਦਿੰਦੇ ਇੱਕ ਸਾਈਡ ਨੂੰ, ਇੱਕ ਸਾਈਡ ਨੂੰ ਤੀਹ, ਤੀਹ ਤੇ ਇੱਕ ਸਾਈਡ ਨੂੰ ਤਾਂ ਰਹਿਣੀ, ਜਾਂ ਇੱਧਰ ਬੱਤੀ ਵੀ ਹੁੰਦੀ ਹੈ।
ਹੂੰ।
ਤੇ ਜਿਹੜਾ ਘਰ ਆਹ ਇਹ ਸਾਰਾ ਢਾਉਣਾ ਪੈਣਾ
ਇਹਦਾ ਢਾਉਣਾ ਪੈਣਾ ਜੀ।
ਮੂਹਰੇ ਆ ਵੀ ਦੋ ਕਮਰੇ ਵੀ। ਤੇ ਅੱਗੇ ਆ ਜਾ ਇੱਧਰ, ਤੁਹਾਨੂੰ ਅੱਗੇ ਵੀ ਸਮਝਾ ਦਿੰਦਾ ਮੈਂ। ਆਹ ਦੋ ਕਮਰੇ ਵੀ ਢਾਉਣੇ ਪੈਣੇ ਆ। ਤੇ ਜਿਹੜੀ ਫਰੰਟ ਵਾਲੀ ਕੰਧ ਆ, ਉਹ ਦਰਵਾਜ਼ੇ ਦੇ ਸੇ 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 ਛੱਡ ਲੈਣੀ ਆਪਾਂ ਨੇ।
ਠੀਕ ਹੈ ਜੀ।
ਉਹ ਕਿਤੇ ਬਾਅਦ 'ਚ ਫਿਰ ਕਿਤੇ ਬਣਾਇਆ ਉਹ ਫਿਰ ਬਣਾ ਲਈ, ਜਿਹਨੂੰ ਦਰਵਾਜ਼ੇ ਦੀ ਸੇ ਸਾਰੀ ਛੱਡ ਲੈਣੀ ਆਪਾਂ ਨੇ ਸਿਰੇ ਤੱਕ।
ਹਾਂਜੀ ਹਾਂਜੀ ਹਾਂਜੀ।
ਉਹ ਆਹ ਦਰਵਾਜ਼ਾ ਇੱਦਾਂ ਹੀ ਰਹਿਣ ਦੇਣਾ ਉੱਪਰ, ਫਿਰ ਕਿਤੇ ਬਣਾ ਕੇ ਫਿਰ ਕਿਤੇ ਬਾਅਦ 'ਚ ਫਿਰ ਦਰਵਾਜ਼ੇ ਇਹਦਾ ਫਿਰ ਦੁਬਾਰਾ ਐਲੀਵੇਸ਼ਨ ਬਣਵਾ ਕੇ ਵਧੀਆ ਬਣਾਵਾਂਗੇ ਫਿਰ ਇਹਨੂੰ ਮੂਹਰੇ 'ਤੇ ਫਿਰ, ਜੋ ਵੀ ਫਰੰਟ ਵਾਲਾ ਹੈ।
ਹੂੰ।
ਤੇ ਹੁਣ ਤੁਹਾਨੂੰ ਦਿਖਾਵਾਂ ਜੀ ਮੈਪ ਦਿਖਾਵਾਂ ਜੀ ਫਿਰ ਹੁਣ ਤੁਹਾਨੂੰ ਮੈਂ।
ਆਹ ਵੀ ਨਾਲੇ ਕਹਿੰਦੇ ਤਾਂ ਰੱਖਣਾ ਹੈ।
ਇਹ ਢਾਹ ਦੇਣਾ ਵੀ ਯਾਰ ਫਿਰ ਨਹੀਂ, ਇਹ ਆਹ ਮੂਹਰਲਾ ਢਾਹ ਹੋਊਗਾ ਫਿਰ, ਇਹ ਤੇ ਮੂਹਰੇ ਹੋਰ ਜਗ੍ਹਾ ਵਧ ਵਧਾਉਣੀ ਆਪਾਂ ਨੇ, ਹੋਰ ਦਾ ਜਗ੍ਹਾ ਵਧੂਗੀ ਆਪਣੀ।
ਹੁਣੀ ਢਾਹ ਲੈਣਾ। ਅੱਛਾ, ਇੱਧਰ ਨੂੰ ਆ ਜਾਣੀ ਨਾ ਫਿਰ।
ਇਹ ਇਹ ਵੀ ਵਿੱਚ ਫਿਰ ਇਹ ਵੀ ਪੁਰਾਣੇ ਵੈਸੇ ਦੇਖ ਲਾਂਗੇ ਇਹਨੂੰ, ਹਲ ਛੱਡ ਛੱਡ ਰੱਖਾਂਗੇ ਇਹ ਤਰ੍ਹਾਂ ਵਿੱਚੇ ਕਰਨਾ, ਜੇ ਢਾਉਣਾ ਕਿਤੇ ਢਾਹ ਲਾਂਗੇ, ਨਹੀਂ ਛੱਡ ਰੱਖਾਂਗੇ ਇਹਨੂੰ ਵੀ।
ਹੂੰ।
ਇਹ ਸਾਡਾ ਚੱਕ ਕੇ ਇੱਧਰ ਉੱਧਰ ਹੋਣਾ ਵੀ ਨਹੀਂ ਹੁੰਦਾ, ਸਾਲਾ ਮੂਹਰੇ ਫਰੰਟ ਵੱਲ ਲੈ ਜਾਣਾ ਤਾਂ ਆਪਾਂ ਨੇ ਇਹ ਕਰਕੇ।
ਹੂੰ।
ਮੈਂ ਉਹ ਆਪਣੇ ਫੋਨ 'ਚ ਦਿਖਾ ਮਾੜਾ ਜਿਹਾ ਨਕਸ਼ੇ ਦਿਖਾ। ਸਾਨੂੰ ਦੋ ਪਸੰਦ ਆਏ ਹੋਏ ਆ, ਉਹ ਤੁਹਾਨੂੰ ਤੁਹਾਡੇ ਵੀ ਸਲਾਹ ਲੈਂਦੇ ਆ।
ਆਲੇ ਦਿਖਾਵਾਂ।
ਹੂੰ ਵੀ ਐਂ ਦੀ ਕਰ, ਮੈਂ ਐਂ ਸਿੱਧਾ ਦੂਜੇ ਪਾਸੇ ਨੂੰ ਐਂ ਦੀ ਸਮਝਾ।
ਸਿੱਧਾ।
ਆਪਣੀ ਐਂਟਰੀ, ਇਹ ਤਾਂ ਪੌੜੀਆਂ ਚੜ੍ਹਨ ਨਹੀਂ, ਦੂਆ ਮੇਨ ਦਿਖਾਵਾਂ ਜਿਹੜਾ ਪਹਿਲਾਂ ਦਾ ਸਾਰਿਆਂ ਨਾਲੋਂ ਪਹਿਲਾਂ।
ਐ ਸਾਨੂੰ ਪੌੜੀਆਂ ਕਿਹੜਾ ਇਹੀ ਬਾਈ ਠੀਕ ਹੈ, ਇਹੀ ਪਸੰਦ ਆਇਆ ਹੋਇਆ ਹਾਈ ਲਾ ਜਿਹੜਾ ਇੱਦਾਂ ਬਣਨੀ। ਇੱਧਰ ਪੌੜੀ ਆ ਗਈ, ਆਹ ਆ ਕਿਚਨ ਆ ਗਈ ਇੱਧਰ ਆਪਣਾ।
ਆਪਣੀ ਪੌੜੀਆਂ ਆ ਗਈਆਂ,
ਹਾਂਜੀ, ਆਹ ਕਿਚਨ ਆ ਗਈ।
ਹਾਂ
ਆਹ ਬੈਡਰੂਮ ਆ ਗਏ, ਇਹ ਵੀ ਬੈਡਰੂਮ ਆ ਗਿਆ।
ਆ ਬੈਡਰੂਮ ਆ ਗਈ,
ਹੂੰ ਟੋਇਲਟ ਇੱਕੇ ਰੱਖਣਾ ਆਪਾਂ ਨੇ, ਇੱਕੇ ਬਣਾਉਣਾ ਇਹ।
ਟੋਇਲਟ ਆ ਗਈ, ਆ ਵੀ ਆ ਗਏ। ਅੱਛਾ ਜੀ, ਆਹ ਕੈਂਸਲ ਕਰ ਦੇਣਾ।
ਇਹ ਕੈਂਸਲ ਕਰ ਦੇਣਾ ਵਿੱਚ ਤੇ ਬਹੁਤ ਇੱਕ ਇੱਕੇ ਰੱਖ ਲੈਣਾ।
ਆਹ ਰੱਖਣਾ।
ਇਹ ਤੇ ਕੋਠੇ ਪਰ ਆਪਾਂ ਇੱਕ ਬਣਾ ਲਾਂਗੇ ਉੱਪਰ, ਜੇ ਪੌੜੀ ਕਿਸੇ ਐਮਰਜੈਂਸੀ ਕੋਈ ਹੋਇਆ ਉੱਪਰ ਕੋਠੇ 'ਤੇ ਚੜਾ ਵੀ ਉੱਪਰ ਜਾਇਆ ਕਰਿਆ ਭਾਈ, ਜੇ ਕੋਈ ਬਾਹਰੇ ਬਾਹਰ ਕੋਈ ਆਏ ਬੰਦਾ।
ਸਟੋਰ ਵਗੈਰਾ ਕੁਛ ਨਹੀਂ।
ਸਟੋਰ ਆ ਜਿਹੜਾ ਲਾਸਟ ਵਾਲਾ ਆਪਾਂ ਇਹ ਇਹਨੂੰ ਲਾਸਟ ਵਾਲਾ ਆਪਾਂ ਸਟੋਰ ਬਣਾ ਲਾਂਗੇ ਇਹਨੂੰ, ਨਹੀਂ ਪੜਦੀ ਉਹ ਕਰ ਲਾਂਗੇ।
ਆਹ ਪਿੱਛੇ ਇਹਨੂੰ ਗੱਭੇ ਪੜਦੀ ਹੋ ਜਾਣੀ ਇੱਧਰ।
ਇਹ ਇੱਕ ਰੂ ਆਪਾਂ ਨੇ ਰੂਮਾ ਵੱਡਾ ਰੱਖਣਾ ਆ, ਵਧਾ ਦੇਣਾ ਇਹਨੂੰ ਥੋੜ੍ਹਾ ਛੋਟਾ, ਇਹਨੂੰ ਦਸ ਬਾਈ ਚੌਦਾਂ ਜਿੱਦਾਂ ਕਰ ਲਾਂਗੇ, ਇਹ ਦੇਖ ਕੇ ਕਰ ਲਾਂਗੇ ਆਪਾਂ ਇਹ।
ਹੂੰ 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 ਹੂੰ।
ਯਾਰ ਮੈਂ ਬਣਾਉਂਗਾ ਸਾਰਾ ਬੈਠ ਕੇ ਆਪਾਂ ਕਰਾਂਗੇ ਵੀ ਕਿੱਦਾਂ ਕਿੱਦਾਂ ਕਿੰਨੇ ਕਿੰਨੇ ਸਾਈਜ਼ ਦੇ ਰੱਖਣਾ ਆ। ਇੱਦਾਂ ਦਾ ਬਣਨਾ ਆਪਣਾ। ਦੂਜਾ ਦਿਖਾ ਜਿਹੜਾ ਮੈਂ ਗੱਭੇ ਪੌੜੀ ਆ ਪਿੱਛੇ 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 ਦੂਜਾ, ਜਾਂ ਫਿਰ ਇੱਕ ਆਹ ਬਣਦਾ ਤਾ ਵੀ ਇੱਥੇ ਪੌੜੀ ਰੱਖ ਲਈ ਆਪਾਂ, ਇੱਧਰ ਕਿਚਨ ਆ ਜਾਵੇ, ਇਹ ਇੱਦਾਂ ਬਣਦਾ ਤਾ ਇੱਕ।
ਨਹੀਂ ਨਹੀਂ, ਇਹਦਾ ਕਿੱਥੇ ਗਿਆ?
ਹਾਂ ਪਿਛਲਾ ਦਿਖਾ। ਹਾਂ ਆਹ ਸਾਈਡ ਪੌੜੀ ਵਾਲਾ ਸਹੀ ਆ।
ਆਹ ਸਹੀ ਲੱਗਦਾ। ਹਾਂ,
ਆ ਠੀਕ ਆ, ਫੁੱਟ ਚੱਕਿਆ ਹੋਇਆ।
ਫੁੱਟ ਬਹੁਤ ਆ ਇਹਦੇ ਨਾਲ ਤੇ ਤੁਹਾਡਾ ਉੱਚਾ ਵੀ ਕਾਫੀ ਹੈ।
ਹਾਂ, ਫੁੱਟ ਬਹੁਤ। ਮੈਂ ਇਹ ਸੋਚਦਾ ਵੀ ਜਿਹੜੀ ਆਪਾਂ ਨੇ ਛੱਤ ਵੀ ਪਾਉਣੀ ਹੈ, ਛੱਤ ਕਿੰਨੇ ਪਰ, ਦਸ ਪਰ ਪੈਂਦੀ, ਕਿੰਨੇ ਪਰ ਪੈਂਦੀ ਹੈ?
ਗਿਆਰਾਂ ਆਮ ਗਿਆਰਾਂ ਗਿਆਰਾਂ।
ਗਿਆਰਾਂ ਪਰ ਪੈਂਦੀ ਹੈ, ਆਮ ਗਿਆਰਾਂ ਪਰ ਪਾਉਂਦੀ ਹੈ, ਉਹ ਆਪਾਂ ਬਾਰਾਂ ਪਰ ਪਾ ਲਾਂਗੇ।
ਅੱਛਾ ਜੀ,
ਬਾਰਾਂ ਪਾਉਣ ਦੇ ਰੱਬ ਨਾ ਜੇ ਕੱਲ੍ਹ ਨੂੰ ਚੱਕਣਾ ਵੀ ਫੁੱਟ ਉੱਪਰ ਹੋ ਜਾਂਦਾ, ਚੱਕ ਸਕਦੇ ਹਾਂ। ਗਿਆਰਾਂ ਦਾ ਬਾਰਾਂ ਪਰ ਪਾ ਦਾਂਗੇ ਆਪਾਂ।
ਠੀਕ ਹੈ।
ਤੇ ਜਿਹੜੀ ਅੰਦਰ ਬਣਾਉਣਾ ਡਿਜ਼ਾਈਨ ਉਹ ਫਿਰ ਕਿੱਦਾਂ ਬਣਦੇ ਹੁੰਦੇ ਜਿਹੜੇ ਲਾਈਟਾਂ ਲੂਟਾਂ ਜਿਹੇ ਵਾਲੇ ਯਾਰ, ਹੈਂ, ਜਿਹੜੇ ਅੰਦਰ ਲਾਈਟਾਂ ਲੂਟਾਂ ਜਿਹੇ ਵਾਲੇ ਬਣਦੇ ਹੁੰਦੇ
ਕਿਹੜੀ? ਹੈਲੋ,
ਦਿਖਾਵਾਂ ਕੱਢ ਕੇ।
ਹੈਂ, ਦਿਖਾਈ ਵੀ ਕੱਢ ਕੇ ਦਿਖਾ
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਲਾ ਕੇ ਦਿਖਾ ਦਿਓ, ਤੁਹਾਡਾ ਵੀਹ ਬਾਈ ਲੱਖ ਰੁਪਏ ਪਲਾਟ ਪਰ ਲੱਗ ਜਾਣਾ ਤੁਹਾਡਾ,
ਵੀ ਜਿਹੜਾ ਅੰਦਰ ਦਾ ਅੰਦਰ ਦਾ ਅੰਦਰ ਦਾ ਨਾ ਆਪਾਂ ਬਾਅਦ ਚ ਕੱਢ ਲਾਂਗੇ। ਪਹਿਲਾਂ ਆਹ ਦੇਖੀਏ ਆਪਾਂ ਜਿਹੜਾ ਥੱਲੇ ਨੀਂਹ ਭਰ ਹੋਣੀ ਚੱਲਦਾ ਆਪਣੀ, ਪਹਿਲਾਂ ਆਪਾਂ ਨੀਂਹ ਭਰਾ ਲਈਏ, ਫਿਰ ਇਹ ਢਵਾ ਕੇ ਦੇਖਦੇ ਕਿਆ ਕੁਛ ਬਣਦਾ।
ਵਧੀਆ ਕੰਮ ਹੋ ਜਾਣਾ ਫਿਰ।
ਫਿਰ ਨੀਂਹ ਦਾ ਪਹਿਲਾਂ ਪ੍ਰੋਸੈਸ ਕਰੀਏ, ਕਿੰਨੇ ਕੁ, ਅਹ ਕਮਰੇ ਦੀ ਵੰਡ ਹੋਣੀ ਹਾਲੇ ਮਾੜੀ ਜਿਹੀ।
ਇਹ ਰੇਟ ਬਹੁਤ ਮੰਗਦੇ ਨਾ, ਮੈਂ ਤੁਹਾਨੂੰ ਦੱਸਿਆ।
ਅੱਛਾ, ਪਹਿਲਾਂ ਤੇਰਾ ਸ਼ਟਰਿੰਗ ਵਾਲਾ ਪੈ ਗਿਆ, ਡਾਊਨ ਸੀਲਿੰਗ ਵਾਲਾ ਅਲੱਗ ਆਉਣਗੇ ਬੰਦੇ ਫਿਰ। ਹੈਂ।
ਹੋਰ ਲੈਂਟਰ ਚ ਪਾ ਲਿਆ ਆਪਣਾ ਉਦਾਂ ਹੀ ਹਾਂ, ਉੱਦਾਂ ਉੱਦਾਂ ਤਾਂ ਹੋਣਾ ਹੀ ਨਹੀਂ ਹੈਗਾ ਫਿਰ,
ਆ ਜਿੱਦਾਂ ਪਾਇਆ ਨਾ ਲੈਂਟਰ ਜਿਹਾ, ਇਹਦਾ ਗਿਰੀ ਜਾ। ਅੱਛਾ, ਆ ਗਿਰ ਜਾਂਦੀ ਆ,
ਯਾਨੀ ਕਿ ਮੂਹਰੇ ਬਾਦਰੇ ਚ ਕਰਾਉਣਾ ਪੈਣਾ, ਮੂਹਰੇ ਆ ਡੱਕਣਾ ਇਹਦੇ ਲਈ ਹੈ।
ਉਹ ਚਲੋ ਦੇਖ ਲਾਂਗੇ ਫਿਰ।
ਜੇ ਰੱਖਣੀ ਆ ਤਾਂ ਤੁਹਾਡੀ ਮਰਜ਼ੀ ਹੈ, ਨਹੀਂ ਫਿਰ
ਹਾਂ, ਉਹ ਦੂਜੇ ਹੀ ਲਾ ਦਾਂਗੇ ਜਿਹੜੇ ਮਾਡਰਨ ਟਾਈਪ ਜਿਹਨੂੰ ਹੁੰਦੇ, ਮੈਂ ਕਿਹਾ ਕੰਧਾਂ ਪਰ ਲਾ ਜਾਂਦੇ, ਉਹੀ ਲਾ ਦਾਂਗੇ।
ਜਿਹੜੀ ਕੰਧਾਂ ਪਰ ਲੱਗ ਇਹ ਤਾਂ ਗਿਰ ਜਾਂਦੇ ਕੰਧ ਵਾਲੀ ਤਾਂ ਟਿਕੀ ਰਹਿੰਦੀ।
ਹਾਂ ਹਾਂ, ਕੰਧਾਂ ਜਿਹੜੇ ਹੈ ਨਾ ਦੂਜੀਆਂ ਉਹ ਬਾਹਰਲੇ ਟਾਈਪ ਜਿਹੀਆਂ, ਹਾਂ ਹਾਂ ਹਾਂ, ਉਹ ਲਾ ਲਾਂਗੇ।
ਸਾਹਮਣੇ ਸਿੱਧੀਆਂ ਖੜੀਆਂ।
ਸਾਡਾ ਬਹੁਤ ਐਲੀਵੇਸ਼ਨ ਅਸੀਂ ਬਹੁਤ ਦੇਖ ਰਹੇ ਸੀ ਤਾਂ।
ਡਾਊਨ ਸੀਲਿੰਗ ਚ ਆ ਜਾਂਦਾ ਇਹ ਸਾਰਾ।
ਹਾਂ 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 ਹਾਂ। ਹੁਣ ਮਿਣਤੀ ਕਰਨੀ ਇਹਦੀ ਫਿਰ ਕਿ ਜਦੇ ਕਰੀਏ ਫਿਰ ਜਦ
ਜਦੇ ਕਰ ਲਓ, ਫ੍ਰੀ ਕਰ ਦਿਓ ਨਾ ਜਗ੍ਹਾ ਸਾਰੀ ਇਹ।
ਹਾਂ, ਜਗ੍ਹਾ ਤਾਂ ਫਰੀ ਕਰ ਦੇਣੀ ਫਿਰ ਆਪਾਂ ਨੇ, ਆਹ ਵੀ ਢਾਹ ਕੇ ਫਿਰ ਕਰਕੇ ਸਾਰਾ।
ਹਾਂ, ਪਹਿਲਾਂ ਤੁਸੀਂ ਢਵਾ ਲਓ ਨਾ ਉਹ ਉੱਪਰ, ਤਾਂ ਹੀ ਫਾਇਦਾ, ਇੱਧਰ ਟੁੱਟ ਵੀ ਤਾਂ ਹੀ ਲੱਗੂਗੀ।
ਹੂੰ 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 ਹਾਂ ਹਾਂ ਹਾਂ, ਫਿਰ ਆਪਾਂ ਇੱਕ ਉਹ ਕਰ ਲਾਂਗੇ ਫਿਰ ਜਿਵੇਂ ਪੇਟੀਆਂ ਪੂਟੀਆਂ ਉਧਰ ਬਣ ਕੇ ਕਮਰੇ ਰੂਮ ਜਿਹਾ ਤਿਆਰ ਹੋ ਗਏ। ਜਿੱਦਾਂ ਆਪਾਂ ਪਹਿਲਾਂ ਦੇਖਿਆ ਵੀ ਸਟੋਰ ਦਾ ਆਪਾਂ ਨੇ ਲਟਰ ਸ਼ਟਰ ਇੰਨੇ ਕਰਨੇ ਨਹੀਂ ਹੈਗੇ ਪਿੱਛੇ, ਉਹ ਕਰਕੇ ਲਪਾਈ ਮਾਰ ਕੇ।
ਹੂੰ ਉਹਦਾ ਫਿਰ ਸਾਡੀਆਂ ਕੰਧਾਂ ਹੀ ਰਹਿ ਜਾਣੀਆਂ ਜੇ ਪੱਕੀ ਸ਼ਟਰਿੰਗ ਕਰਨ, ਕੰਧਾਂ ਦਾ ਕੋਈ ਚੱਕਰ ਨਹੀਂ।
ਹਾਂ ਹਾਂ, ਪੱਕੀ ਸ਼ਟਰਿੰਗ ਕਰਕੇ ਫਾਇਦਾ, ਦੂਜੀ ਦਫਾ ਨਾਸ ਬਹੁਤ ਵੱਜਦਾ ਉਹਦੀ, ਦੂਜੀ ਦਾ ਬਾਅਦ ਚ ਫਿਰ ਉੱਪਰ ਲਪਾਈ ਜੀ ਕਰੀ ਜਾਊਗਾ ਫਿਰ।
ਪੱਕੀ ਸ਼ਟਰਿੰਗ ਦਾ ਐਂ ਆ, ਰੇਟ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਰੇਟ ਜ਼ਿਆਦਾ ਹੁੰਦਾ ਉਹਦਾ, ਯਾਨੀ ਕਿ ਉਹੀ ਜੇ ਏਰੀਏ ਦੇ ਹਿਸਾਬ ਨਾਲ ਆ, ਕਿੰਨਾ ਤੁਸੀਂ ਬਣਾਇਆ, ਤੀਹ ਬਾਈ ਤੀਹ ਉਹਦਾ ਕਰਿਓ ਤੀਹ ਬਾਈ ਤੀਹ ਨੂੰ ਕਿੰਨਾ ਇਹ ਪੱਚੀ ਰੁਪਈਏ ਛੱਬੀ ਰੁਪਏ ਫੁੱਟ ਲੈਂਦੇ ਆ ਸ਼ਟਰਿੰਗ ਵਾਲੇ।
ਹਾਂ, ਉਹਦਾ ਕਿੰਨਾ ਕਿਆ ਹੋ ਜਾਣਾ? ਤੀਹ ਬਾਈ ਤੀਹ, ਹਾਂ, ਨੌ ਸੌ ਹੋ ਜਾਣਾ ਸ਼ਟਰਿੰਗ ਵਾਲਾ।
ਉਹਨਾਂ ਨੇ ਕਰਨੀ, ਉਹਨਾਂ ਨੇ ਖੋਲ੍ਹ ਕੇ ਲੈ ਕੇ ਜਾਣੀ, ਉਹਨਾਂ ਦਾ ਹੀ ਸਾਰਾ ਸਿਸਟਮ।
ਅੱਛਾ, ਹੂੰ ਹੂੰ।
ਸਿਰਫ ਅਸੀਂ ਟੇਪ ਦੇਣੀ ਆ ਅਤੇ ਆਹ ਦੇਣਾ ਮਗਲੈਲ
ਜੇ ਤੂੰ ਤੂੰ ਜੇ ਤੂੰ ਪਾਉਂਦਾ ਸ਼ਟਰਿੰਗ ਲੈਂਟਰ।
ਆ ਕੱਚੀ ਦਾ, ਇਹ ਫਿਰ ਮੇਰਾ ਹੋ ਜਾਂਦਾ, ਇਹਦਾ ਮੇਰਾ ਤਕਰੀਬਨ ਆ ਜਾਂਦਾ।
ਹਾਂ, ਬਹੁਤ ਸਲਾਹਾਂ ਬਾਤਾਂ ਹੋਈਆਂ ਸਾਡੀਆਂ ਤੇ ਹੁਣ ਬਿੱਟੂ ਬਿੱਟੂ ਹੋਊਗੀ ਇੱਥੇ। ਦੇਖਦੇ ਕੰਮ ਵਧੀਆ ਕਰਕੇ ਨਹੀਂ, ਤੇਰਾ ਨਾਂ ਹੁਣ ਤਾਂ ਤੈਨੂੰ ਬਾਹਾਂ ਬੰਦਿਆਂ ਨੇ ਸੱਦਣਾ ਫਿਰ, ਵਰਲਡ ਫੇਮਸ ਕਰ ਦੇਣਾ ਨੂੰ ਬਿੱਟੂ।
ਕਹਿੰਦਾ ਜੀ ਭਾਈ ਲਿਖਤ ਪੜਤ ਵੀ ਹੋਣੀ ਆ, ਸਟਾਂਪ ਲਿਖਤ ਲ- ਲਿਖਿਆ ਜਾਣਾ। ਮੈਂ ਕਿਹਾ ਉਹ ਸਭ ਤੋਂ ਵਧੀਆ, ਠੀਕ ਹੈ, ਵੀ ਮੈਂ ਕੁਛ ਬੋਲਾਂ ਤੂੰ ਕੁਛ, ਜੋ ਸਟਾਂਪ ਵਿੱਚ ਚੀਜ਼ਾਂ ਲਿਖੀਆਂ ਜਾਣੀਆਂ ਸਾਰੀਆਂ ਫਿਰ। ਮੈਂ ਕਿਹਾ ਇਹ ਚੀਜ਼ ਸਹੀ ਹੈ। ਮੈਂ ਹੁਣ ਕਰਵਾ ਦਿਓ, ਚੱਕ ਲਓ ਚੱਕ ਲਓ ਜੀ। ਫਿਰ ਕੱਲ੍ਹ ਜਾਂ ਪਰਸੋਂ ਤੱਕ ਫਿਰ ਆਪਣਾ ਚੁਆਰਾ ਢਹਿਣਾ ਸ਼ੁਰੂ ਹੋ ਜਾਣਾ ਉੱਪਰਲਾ, ਉਹ ਫਿਰ ਹੁਣ ਦਿਖਣਾ ਨਹੀਂ ਹੈਗਾ ਫਿਰ ਦਸ ਕੁ ਦਿਨ ਤੱਕ ਫਿਰ ਖਤਮ, ਟਾਟਾ ਬਾਏ ਬਾਏ। ਸਰਬਜੀਤ ਭਾਈ ਬੁਲਾ ਲਿਆ, ਸਰਬਜੀਤ ਦੀ ਮਾੜੀ ਜਿਹੀ ਸਲਾਹ ਲੈ ਲਈਏ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਇੱਧਰ ਮਕਾਨ ਪਾਉਣ ਲੱਗੇ ਆਪਾਂ, ਆਹ ਆਹ ਸਾਰਾ ਢਾਹ ਦੇਣਾ।
ਠੀਕ ਆ, ਓਕੇ,
ਰੇਤੇ ਦੀ ਸੇਵਾ ਤੇਰੀ ਹੈ,
ਠੀਕ ਆ। ਕ੍ਰੈਸ਼ਰ ਤੇ
ਕ੍ਰੈਸ਼ਰ ਤੇ ਆਉਣਾ। ਉਹ ਕਿੱਥੇ ਤੇ ਆਉਣਾ ਭਲਾ?
ਸਾਰਾ ਹੀ ਭਰਤ ਕੱਢ ਤੇ।
ਭਰਤਗੜ੍ਹ ਤੇ?
ਹਾਂ
ਨਹੀਂ, ਭਰਤਗੜ੍ਹ ਭੱਦਲ ਕੋਲ ਕਹਿੰਦਾ ਤਾ ਯਾਰ,
ਨਹੀਂ, ਬੱਦਲ। ਕਾਲੇ ਨੂੰ ਤੈਨੂੰ ਬੱਦਲ ਦੇਖਿਆ।
ਚੱਲ ਜਿੱਥੇ ਕਾਲਾ ਕਹਿੰਦਾ ਉੱਥੇ ਤੇ ਲਿਆਉਂਗੇ ਤਾਂ ਕਿਆ ਹੋ ਗਿਆ, ਜਿੱਥੇ ਤੇ ਮਰਜ਼ੀ ਕਹਿ ਦੇਵੇ।
ਉਹ ਥੋੜ੍ਹੀ ਸਸਤੀ ਮਿਲ ਜੂਗੀ ਆਪਾਂ ਨੂੰ ਉੱਥੇ ਤੇ। ਹਾਂ, ਟਰਾਲਾ ਉੱਧਰ ਵੀ ਚਲੋ ਉਹ ਤਾਂ ਦੇਖ ਲਾਂਗੇ।
ਇੱਧਰ ਵੀ ਕਾਲੇ ਰਾਂ ਦੀ ਉਹ ਚੱਲਦੀ ਆ। ਹਾਂ
ਹੂੰ, ਕ੍ਰੈਸ਼ਰ ਦਾ ਰੇਤਾ ਪਾਉਣਾ ਆਪਾਂ ਨੇ।
ਕੋਈ ਨਹੀਂ,
ਇਹ ਟਰਾਲਾ ਟਰਾਲੀ ਪੁੱਛਣੀ ਇਹ
ਟਰਾਲਾ ਬਸ ਆਪਾਂ ਨੂੰ ਜੱਸੀ ਵਾਲਾ ਹੀ, ਢੋਲੀ ਵਾਲਾ।
ਜੱਸੀ ਵਾਲਾ ਕਿਹੜਾ? ਅੱਛਾ ਅੱਛਾ, ਟਰਾਲਾ ਇੱਥੇ ਵੜ ਜੂ ਆਪਣੇ ਯਾਰ, ਟਰਾਲਾ ਵੜ ਜੂ ਆਪਣੇ ਇੱਥੇ
ਹੈਂ, ਆਹ ਗੇਟ ਖੋਲ੍ਹਣਾ ਪੈਣਾ ਫਿਰ ਵੜ ਜੂਗਾ।
ਗੇਟ ਖੋਲ੍ਹ ਕੇ।
ਹਾਂ ਅਸੀਂ ਕਣਕ ਲੈ ਕੇ ਆਏ ਤੇ ਲੱਗ ਗਿਆ ਤਾਂ ਨਾਲ
ਹੂੰ।
ਚੱਲ ਦੇਖ ਲੈ ਸਾਲਾ ਇੱਧਰ
ਉਹੀ ਗੱਲ ਆ।
ਫਿਰ ਆ ਆ ਚੱਕ ਦੂੰਗਾ ਮਾੜੀ ਜੀ ਸਾਈਡ ਦੀ।
ਢਾਉਣਾ ਤੇ ਕੰਧ ਚੱਕ ਲਾਂਗੇ ਫਿਰ ਜਿਹੜੀ ਚੱਕਣੀ ਹੋਈ ਇਹ।
ਉਹ ਟਾਕੀ ਕੋਲ ਤੇ ਕੰਧ ਚੱਕ ਦੂੰ।
ਰੇਤਾ ਦਾ ਦੋ ਤਿੰਨ ਦਿਨ ਚ ਪੂਰਾ ਕਰ ਦੂੰਗਾ ਤੂੰ, ਰੇਤੇ ਵਾਲੀ ਕੀ ਗੱਲ ਆ, ਹੁਣ ਤਾਂ ਟਰੈਕਟਰ ਆਪਣਾ
ਹਾਂ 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 ਹੁਣ ਤਾਂ ਲੋੜੇ ਨਹੀਂ ਹੈ।
ਪਤਾ ਕੀ ਗੱਲ ਸੱਤ
ਤੈਂ ਵੀ ਤੂੰ ਵੀ ਸਿੱਖ ਲੈ ਟਰੈਕਟਰ ਹੁਣ,
ਬਜਰੀ ਵੀ ਆ ਜੂਗੀ,
ਉਹ ਟਰਾਲੀ ਲਵਾ
ਸਿੱਖ ਲੈ ਟਰੈਕਟਰ, ਸਿੱਖ ਲੈ ਤੂੰ ਸਿੱਖ ਲੈ।
ਜਾਣੀ ਆਈ ਆ ਵੀ ਆ ਕੇ ਤਾਰਨਾ ਪੈਂਦਾ ਹੈ, ਰੇਤਾ ਆ ਜਾਣਾ ਖੁੱਲਾ ਡੁੱਲਾ।
ਨਹੀਂ ਫਿਰ ਐਂ ਕਰਨਾ, ਜੈਕ ਵਾਲੀ ਟਰਾਲੀ ਦੇਖਦੇ ਆ, ਉਹਦੇ ਗੇੜੇ ਜ਼ਿਆਦਾ, ਉਹਦੇ ਗੇੜੇ ਉਹਦੇ ਗੇੜੇ ਜ਼ਿਆਦਾ ਲੱਗਣੇ ਟਰ- ਜੈਕ ਵਾਲੀ ਟਰਾਲੀ ਦੇ ਨਾ।
ਚਲੋ ਕੋਈ ਚੱਕਰ ਨਹੀਂ ਹੈਗਾ, ਟਰਾਲੇ 'ਚ ਰੇਤਾ ਵੀ ਜ਼ਿਆਦਾ ਆ ਜਾਂਦਾ, ਟਰਾਲੇ 'ਚ ਰੇਤਾ ਵੀ ਜ਼ਿਆਦਾ ਆ ਜਾਂਦਾ।
ਉਹਨੇ ਜੈਕ ਵਾਲੀ ਟਰਾਲੀ ਦੇ ਉਹਦੇ ਗੇੜੇ ਵੱਧੇ ਲਾ ਲਾਂਗੇ ਯਾਰ, ਉਹਦੇ ਨਾਲੇ ਤਾਂ ਸਿੱਧੀ ਆਪਣੀ ਇੱਥੇ ਵੜ ਕੇ ਅੰਦਰ ਵੜ ਜੂਗੀ, ਚੱਕੀ ਟਰਾਲੀ ਬਾਹਰ।
ਉਹ ਕੁਛ ਨਹੀਂ, ਤਾਰਨ ਨੂੰ ਵੀ ਕੁਛ ਨਹੀਂ ਲੱਗਦਾ।
ਹਾਂ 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 ਚਲੋ ਦੇਖ ਲੈਂਦੇ ਯਾਰ, ਕਰ ਲੈਂਦੇ ਸਲਾਹ।
ਹੂੰ ਕਿਉਂਕਿ ਮੈਨੂੰ ਪਤਾ ਉੱਥੇ ਵੀ ਕਾਲੇ ਰਾਂ ਦੀ ਬਥੇਰੀ ਚੱਲਦੀ ਆ।
ਆ ਕੱਲ੍ਹ ਪਰਸੋਂ ਤੱਕ ਲਾ ਜਾਣਾ, ਪਹਿਲਾਂ ਚੌਰਾ ਢਵਾ ਦੇ। ਹਾਂ ਹਾਂ ਹਾਂ
ਹਾਂ, ਕਾਲੇ ਨੂੰ ਤੈਨੂੰ ਦੇਖਿਆ ਕਈ ਵਾਰ, ਕਹਿੰਦਾ ਮੈਂ ਸਰਬਜੀਤ ਦੇਖਿਆ।
ਮੈਨੂੰ ਦੋ ਤਿੰਨ ਗੱਲਾਂ ਤੋਂ ਭਰਤ ਗਲੇ ਮਿਲਦੇ ਆ ਭਰਤ ਗੜੇ।
ਹਾਂ ਚਲੋ ਰੇਤੇ ਵਾਲਾ ਫਾਈਨਲ ਹੋ ਗਿਆ ਜੀ, ਹੁਣ ਸੀਮਿੰਟ ਵਾਲਾ ਰਹਿ ਗਿਆ।
ਹੂੰ, ਦੱਸਦਾ ਤਾਂ।
ਸੀਮਿੰਟ ਦੀ ਗੱਡੀ ਮੰਗਾ ਲਈ ਇੱਕ ਯਾਰ।
ਸੀਮਿੰਟ ਦੀ ਗੱਡੀ ਗਿਆ ਮਨਸੂਹੇ ਵਾਲੇ ਨੂੰ ਕਹਦੇ ਦਸ ਟੁੱਟ ਗਏ ਜੇ ਕਰਨੇ ਉਹਨੇ।
ਆਪੇ।
ਹਾਂ ਰੇੜੀ
ਨਹੀਂ, ਉਹ ਵੀ ਸੀਮਿੰਟ ਦੇਖ ਕੇ ਮੰਗਾਉਣਾ ਪੈਣਾ। ਰੋਪੜ ਨੇ ਇੱਕ ਬੰਦੇ ਦਾ ਮੈਨੂੰ ਐਡਰੈਸ ਮਿਲਿਆ, ਉਹਦੇ ਕੋਲ ਜਾਣਾ ਪੈਣਾ। ਸੀਮਿੰਟ ਇੱਕ ਆਉਂਦਾ ਜਿਹੜਾ ਨਾ ਘੈਂਟ ਸੀਮਿੰਟ ਆਉਂਦਾ ਇੱਕ, ਇਹਦੀ ਨਾ ਮੈਂ ਕੱਲ੍ਹ ਵੀਡੀਓ ਕੱਢ ਕੇ ਦੇਖਦਾ, ਸੀਮਿੰਟ ਦੀ ਨਾ ਡੇਟ ਹੁੰਦੀ ਹੈ,
ਠੀਕ ਆ,
ਹਾਂ, ਨੱਬੇ ਦਿਨ।
ਜੇ ਨੱਬੇ ਦਿਨ ਦੀ ਨਹੀਂ, ਮਹੀਨੇ ਦੇ ਵਿੱਚ ਪਤਾ ਨਹੀਂ ਵੀਹ ਕੁ ਦਿਨ ਦੀ ਪਤਾ ਇੰਨੀ ਕੁ ਹੁੰਦੀ ਹੈ, ਜੇ ਉਹਦੇ ਉੱਪਰ ਟੱਪ ਗਿਆ ਉਹਦੀ ਪਕੜ ਘੱਟ ਹੁੰਦੀ ਹੈ।
ਜਾਣੀ ਵੀਹ ਕੁ ਦਿਨ ਰਹਿੰਦਾ ਦੁਕਾਨ ਵਾਲਿਆਂ ਕੋਲ ਵੀ, ਇਹ ਪਹਿਲਾਂ ਹੀ ਲੱਗ ਜਾਂਦਾ, ਸੀਮਿੰਟ ਮਿਲਦਾ ਹੀ ਪੂਰਾ ਪੂਰਾ ਦੁਕਾਨਾਂ ਵਾਲਿਆਂ ਨੂੰ।
ਹਾਂ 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 ਹਾਂ
ਜੇ ਨੱਬੇ ਦਿਨ ਤੇ ਪਹਿ ਅੰਦਰ ਅੰਦਰ ਚਾਹੀਦਾ ਉਹ, ਨੱਬੇ ਦਿਨ ਤੇ ਉੱਪਰ ਹੋ ਗਿਆ ਫਿਰ ਪਕੜ ਘਟ ਜਾਣੀ ਉਹਦੀ।
ਹੂੰ। ਲਓ ਜੀ, ਸਲਾਹ ਸਲਾਹ ਬਾਤਾਂ ਚੱਲ ਰਹੀਆਂ ਹੁਣ, ਅਤੇ ਪ੍ਰਿਤਪਾਲ ਨੂੰ ਵੀ ਦੱਸਦਾ, ਸਾਰਿਆਂ ਨੂੰ ਦੱਸਤਾ।
ਠੀਕ ਆ,
ਹੋਰ ਕਿਹੜਾ ਰਹਿ ਗਿਆ ਬੰਦਾ ਆਪਣਾ? ਕੋਈ ਵੀ ਨਹੀਂ ਰਹਿ ਗਿਆ ਹੁਣ। ਮੈਂ ਆਪਣੇ ਚਾਚੇ ਨੂੰ ਮੈਪ ਦਿਖਾ ਦੇ ਸਾਰਾ, ਸਮਝਾ ਦੇ ਕਿੱਦਾਂ ਕਿੱਦਾਂ ਬਣਾਉਣਾ।
ਬਸ ਦੇਖ ਕੇ
ਮੈਂ ਜਾ ਕੇ ਰੋਟੀ ਖਾ ਲਵਾਂ ਹੁਣ, ਭੁੱਖ ਲੱਗੀ ਹੋਈ ਹੈ ਜੀ। ਦੋ ਭਾਈ ਲੱਗੇ ਆਪਣੇ ਕੰਮਾਂ ਕਾਰਾਂ ਪਰ। ਜਿੰਮ ਨਹੀਂ ਚੱਲਿਆ ਨਾ ਉੱਥੇ, ਗਰਾਊਂਡ ਨਹੀਂ ਚੱਲਿਆ, ਮੋਟਰ ਪਰ ਚੱਲਿਆ। ਅਤੇ ਕਰੀਏ ਭਾਈ ਆਪਣੇ ਕੰਮ ਕਾਰ।
ਅੱਜ ਸਵੇਰੇ ਅਸੀਂ ਮੈਚ ਜਿੱਤਿਆ ਏ। ਸਵੇਰੇ ਸਾਢੇ ਛੇ ਲੰਘ ਗਏ ਤੇ ਅਸੀਂ ਕ੍ਰਿਕਟ ਦਾ ਮੈਚ। ਮੇਰੀ ਕ੍ਰਿਕਟ ਵਾਲੀ ਵੀਡੀਓ ਚੱਲਦੀ ਨਹੀਂ, ਮੈਂ ਤਾਂ ਨਹੀਂ ਪਾਉਂਦਾ ਹੈਗਾ, ਬਹੁਤ ਘੱਟ ਵਿਊ ਆਉਂਦੇ ਉਹਨੂੰ। ਮੈਂ ਇੱਕ ਦੋ ਕੁ ਵਾਰੀ ਬਣਾਈ ਆ ਵੀ। ਮੈਂ ਤੁਹਾਨੂੰ ਆਹ ਚੀਜ਼ਾਂ ਦਿਖਾ ਨਵੀਆਂ ਨਵੀਆਂ, ਜਿਹਦੇ ਨਾਲ ਸਾਨੂੰ ਕੋਈ ਚੀਜ਼ ਦਾ ਪਤਾ ਵੀ ਲੱਗਣਾ ਮਿਸਤਰੀ ਦਾ ਕੀ ਹਿਸਾਬ ਕਿਤਾਬ ਆ। ਤੁਹਾਡੇ ਵੀ ਹੁਣੇ ਇੱਕ ਦੋ ਤਿੰਨ ਬੰਦੇ ਦੇ ਹੋਰ ਮੈਨੂੰ ਮੈਸੇਜ ਟੈਲੀਫੋਨ ਆਏ ਆ, ਉਹਨੇ ਮੈਨੂੰ ਕੋਠੇ 'ਤੇ ਭੇਜੇ ਆ ਵੀ ਕਿੰਨਾ ਕਿੰਨਾ ਖਰਚਾ ਹੋਇਆ। ਅਤੇ ਇੱਕ ਡਾਊਨ ਸੀਲਿੰਗ ਵਾਲੇ ਨਾਲ ਵੀ ਗੱਲਬਾਤ ਹੋਈ ਆ। ਮੈਂ ਹਾਲੇ ਘਰਦਿਆਂ ਨੂੰ ਇਹ ਸਮਝਾਉਂਦਾ ਵੀ ਆਪਾਂ ਪਹਿਲਾਂ ਅੰਦਰ ਮਟੀਰੀਅਲ ਤਿਆਰ ਕਰ ਲਈਏ, ਅੰਦਰ ਬੈਠਣ ਜੋਗੇ ਹੋਈਏ, ਬਾਅਦ 'ਚ ਬਾਹਰ ਜਿਹੜਾ ਬਾਹਰਲਾ ਵਿਹੜਾ ਆਹ ਉਹ ਫਿਰ ਬਜਟ ਦੇ ਹਿਸਾਬ ਨਾਲ ਸਵਾਰ ਦੇਖ ਲਾਂਗੇ। ਇਹ ਬਜਟ ਮੈਂ ਜਿਹੜਾ ਦੇਖਦੇ ਹਾਂ, ਜ਼ਿਆਦਾ ਨਹੀਂ ਜ਼ਿਆਦਾ ਵੀਹ ਤੋਂ ਪੱਚੀ ਲੱਖ ਤੱਕ ਕੰਮ ਹੋਏ ਜਾਣਾ ਮੈਨੂੰ, ਜਿੱਥੇ ਤੱਕ ਮੇਰਾ ਆਈਡੀਆ ਹੈ। ਯਾਨੀ ਕਿ ਇੱਟ ਘਰ ਦੀ ਹੋ ਜਾਣੀ, ਹਾਲੇ ਇੱਟ ਵੀ ਲਿਆਉਣੀ ਪੈਣੀ। ਦੇਖਦੇ ਹਾਂ ਕੰਮ ਕਿੱਥੇ ਕੁ ਤੱਕ ਪਹੁੰਚਦਾ। ਦੋ ਢਾਈ ਢਾਈ ਤੋਂ ਤਿੰਨ ਲੱਖ ਤੱਕ ਦਾ ਮਿਸਤਰੀ ਮਿਸਤਰੀ ਦੇ ਬਣ ਜਾਣਾ। ਬਾਕੀ ਨਿੱਕ ਸੁੱਕ ਹਾਲੇ ਜਿਹੜੀ ਥੱਲੇ ਟਾਇਲ ਲੱਗਣੀ ਹੈ, ਬਾਥਰੂਮ 'ਚ ਲੱਗਣੀ ਹੈ, ਉਹ ਅਲੱਗ ਹਾਲੇ ਕਰਦੇ ਕਰਾਉਂਦੇ ਲੱਗੇ ਜਾਣਾ।
ਲੱਖ ਰੁਪਏ ਢੋਆਈ ਵਾਲਿਆਂ ਨੇ ਲੈ ਜਾਣਾ।
ਹਾਂਜੀ, ਪਾਣੀ ਦੇ ਤਾ ਬੁਲਟ ਦੀ ਚਾਬੀ
ਚੱਕ ਲਈ।
ਆਹ ਪਈ ਹੈ।
ਮੈਂ ਕਿਹਾ ਲੱਖ ਰੁਪਏ ਢੋਆਈ ਵਾਲਿਆਂ ਨੇ ਲੈ ਲੈਣਾ।
ਲੱਖ ਰੁਪਏ ਜਿਹੜੇ ਮਕਾਨ ਢੋਈ ਵਾਲੇ ਨੇ ਲੈ ਲੈਣਾ, ਜਿਹੜਾ ਸਾਰਾ ਮਕਾਨ ਢਾਉਣਾ ਨਾ। ਅੱਸੀ ਅੱਸੀ ਬਣਾਇਆ ਉਹਨੇ। ਹਾਲੇ ਤਾਂ ਜਿਹੜਾ ਗੇਟ ਆ, ਦਰਵਾਜ਼ਾ ਛੱਡ ਲਿਆ ਆਹ ਸਾਰੇ ਸਿਰੇ ਤੱਕ। ਇਹ ਵੀ ਫਿਰ ਮੈਂ ਕਿਹਾ ਬਜਟ ਤੋਂ ਬਾਅਦ ਦੇਖਾਂਗੇ ਵੀ ਇਹਨੂੰ ਢਾਹ ਕੇ ਜੇ ਮੂਹਰੇ ਐਨ ਵਧੀਆ ਘੈਂਟ ਜਿਹਾ ਦਰਵਾਜ਼ਾ ਬਣਾਉਣਾ ਮੈਂ ਨਾ, ਥੋੜ੍ਹਾ ਫਿਰ ਅੰਦਰ ਕਰਕੇ ਬਣਾਵਾਂਗੇ ਦਰਵਾਜ਼ਾ, ਮੂਹਰੇ ਕਿਆਰੀ ਬਣਾਵਾਂਗੇ। ਜਦੋਂ ਫਿਰ ਨਾ ਦਰਵਾਜ਼ਾ ਖਰਾਬ ਜਿਹਾ ਹੋ ਜਾਂਦਾ। ਮੈਂ ਦੇਖੋ ਮੈਂ ਦੇਖਿਆ ਕਈ ਲੋਕਾਂ ਦੇ ਨਾ ਜਿਹੜੇ ਦਰਵਾਜ਼ੇ ਐਨ ਜਿਹੜੀ ਉਹ ਨਾਲੀ ਲੰਘਦੀ ਉਹਦੇ ਉੱਪਰ ਕਰੇ ਹੋਏ ਆ, ਉਹ ਸਾਰੇ ਝੜ ਝੜ ਕੇ ਨਾ ਰੇਤਾ ਜਿਹਾ ਵਿੱਚੇ ਗਿਰਿਆ ਵਾ, ਬੁਰਾ ਹਾਲ ਹੋਇਆ। ਮੈਂ ਜਿਹੜਾ ਇਹ ਬਣਾਉਂਗਾ ਥੋੜ੍ਹਾ ਅੰਦਰ ਰੱਖ ਕੇ ਮੂਹਰੇ ਨਾ ਡਿਜ਼ਾਈਨਿੰਗ ਵਾਲੇ ਮੂਹਰੇ ਫੁੱਲ ਫਲੇਟ ਜਿਹੇ ਲਾਊਂਗਾ ਘਰ ਦੇ ਮੂਹਰੇ, ਕੋਈ ਜਿੱਦਾਂ ਕੋਈ ਦਰਖਤ ਦਰੁਖਤ ਜਿਹਾ ਲੱਗ ਜਾਵੇ, ਘੈਂਟ ਜਿਹੀ ਡੈਕੋਰੇਸ਼ਨ ਜਿਹੀ ਬਣੇ। ਚੱਲਾਂ ਫਿਰ ਮੈਂ ਵੀ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਲਓ ਜੀ, ਸਾਡੀ ਇੱਕ ਪੋਡਕਾਸਟ ਵੀਡੀਓ ਗੁੱਜਰ ਬਾਈ ਨਾਲ ਸ਼ੂਟ ਹੋ ਚੁੱਕੀ ਆ ਤੇ ਵਿੱਚ ਬਹੁਤ ਗੱਲਾਂ ਨਿਕਲੀਆਂ, ਹਾਸੇ ਮਜ਼ਾਕ ਵੀ ਉਹਦਾ ਹੱਸ ਰਿਹਾ ਬੈਠਾ। ਤੇ ਹੁਣ ਚੱਲੇ ਘਰ ਨੂੰ, ਹੁਣ ਚਾਹ ਪੀਂਦੇ ਆ। ਯਾਰ ਮੇਰੇ ਨਾ ਜੀਭ ਦਾ ਥੱਲੇ ਛਾਲਾ ਜਿਹਾ ਹੋਇਆ ਹੋਇਆ ਯਾਰ।
ਚਾਹ ਮੇਰੀ ਲੈ ਕੇ ਆਇਆ ਅੱਜ ਨਾਲ।
ਯਾਰ ਮੈਂ ਨਾ ਅੱਜ ਅੱਜ ਸਵੇਰੇ ਸਾਢੇ ਛੇ ਵਜੇ ਮੈਂ ਖੇਲਣ ਲੰਘ ਗਿਆ
ਹਾਂ, ਤਾਂ ਹੀ ਫਿਰ ਮੈਂ ਕਹਿੰਦਾ ਮੈਂ ਮੈਨੂੰ ਪੁੱਛ ਕਹਿੰਦਾ ਡੈਡੀ ਉਰੇ ਤਾਂ ਨਹੀਂ ਆਏ?
ਤੇ ਸਾਢੇ ਛੇ ਮੈਂ ਲੰਘ ਗਿਆ ਉੱਥੇ ਤੇ ਮੈਂ ਹਾਂ
ਮੈਂ ਕਿਹਾ ਉਰੇ ਤਾਂ ਆਏ ਨਹੀਂ।
ਹਾਂ ਤੇ ਸਾਢੇ ਛੇ ਉਹਨਾਂ ਨਾਲ ਲੰਘ ਗਿਆ ਮੈਂ। ਮੇਰਾ ਖਿਆਲ ਸੀ ਇੱਥੇ ਹੀ ਬਣਾਉਣੀ, ਉੱਦਾਂ ਹੀ ਲਿਆਉਣੀ ਸੀ ਕੱਲ੍ਹ ਵਾਂਗ ਮੈਂ ਦੁੱਧ ਪਾਣੀ ਪਾ ਕੇ ਵਿੱਚ ਲੂਣ ਮਿਰਚ।
ਚਲੋ ਕੋਈ ਨਹੀਂ, ਕੋਈ ਨਹੀਂ ਆਏ ਤਾਂ ਕੋਈ ਚੱਕਰ ਨਹੀਂ।
ਹਾਂ
ਜੇ ਉੱਥੇ ਨਾਮ ਪਿਆ ਹੋਇਆ ਮੈਂ ਤਾਂ ਉਹਨੂੰ।
ਪਿਆ ਮੈਂ ਦੇਖਦਾ, ਦੇਖ ਕੇ ਦੱਸਦਾ ਤੈਨੂੰ ਮੈਂ। ਕਹਿੰਦੇ ਕੀ ਲਿਆ, ਮੈਂ ਕਿ ਲਿਆਉਣਾ ਜੂਠੇ ਭਾਂਡੇ ਲੈ ਕੇ ਤੇਰੇ ਬਾਅਦ ਗੁੱਜਰ ਬਾਈ ਵਾਲੇ।
ਬਣ ਜਾਣੇ ਨੇ।
ਮੈਂ ਤਾਂ ਧੋਂਦਾ, ਉਹ ਧੋ ਕੇ ਰੱਖਦਾ ਹੁੰਦਾ
ਕਈ ਵਾਰ, ਹਾਂ, ਕਈ ਵਾਰ ਨਹੀਂ ਹੁੰਦਾ।
ਕਈ ਵਾਰ। ਨਹੀਂ, ਕਈ ਵਾਰ ਮੈਂ ਇੱਦਾਂ ਹੀ ਚੱਕ ਲਿਆਉਂਦਾ, ਧੋਤੇ ਵੀ ਮੈਂ ਚੱਕ ਕੇ ਆਪੇ ਪਾ ਲੈਂਦਾ।
ਠੀਕ।
ਲੈ ਵੀ ਹੁਣ
ਰੈਸਟ।
ਉਹ ਰੈਸਟ ਕਰੀ ਘੜੀ ਘੰਟਾ, ਟਾਈਮ ਵੀ ਹੋ ਗਿਆ ਸਵਾ ਤਿੰਨ ਹੈਗਾ, ਦੋ ਘੰਟੇ ਹੈਗੇ ਹਲੇ।
ਸਵਾ ਤਿੰਨ।
ਸ਼ਾਮ ਨੂੰ ਫਿਰ ਕਹਿੰਦਾ ਸੀ ਮਿਸਤਰੀ ਆਊਗਾ, ਪਰ ਹੁਣ ਮੈਂ ਪਹਿਲਾਂ ਗਰਾਊਂਡ 'ਚ ਆ ਰਹੀ ਹੈ। ਮੈਂ ਲੈ ਲਈ ਵਰਦੀ, ਕਿਆ ਕਰਾਂ, ਤੁਰ ਕੇ ਲੰਘ ਜਾਵਾਂ। ਮੈਂ ਕਿਹਾ ਐਂ ਕਰੀ ਟਾਈਮ ਆ ਗਰਾਊਂਡ ਨੂੰ,
ਦੇਖਦੇ ਲੇਟ ਆਉ।
ਉਹ ਬੋਲਟ ਲੈ ਫਿਰ ਆਉਂਦਾ ਹੋਇਆ ਫਿਰ।
ਠੀਕ।
ਠੀਕ ਹੈ, ਤੇ ਮਿਸਤਰੀ ਨੂੰ ਟਾਈਮ ਲੈ ਲੂੰਗਾ ਫਿਰ, ਉਹਨਾਂ ਦਾ ਟਾਈਮ ਨਾਲ ਆ ਜਾਊਂਗਾ ਫਿਰ ਮੈਂ ਘਰ ਨੂੰ। ਮੈਂ ਤੁਰ ਕੇ ਚੱਲਦਾ। ਮੈਂ ਕਿਹਾ ਅੱਜ ਗਰਾਊਂਡ ਦੇ ਵਿੱਚ ਮੈਚ ਚੱਲਦੇ, ਸੈਚਰਡੇ ਸੰਡੇ ਲੀਗ ਚੱਲਦਾ, ਇੱਥੇ ਖੇਲ ਹੋਇਆ ਨਹੀਂ ਹੈ ਤੇ ਆਪਣਾ ਉਹ ਆਪਣੀ ਐਕਸਰਸਾਈਜ਼ ਕੀਤੀ ਫਿਰ। ਮੈਂ ਇੱਦਾਂ ਇੱਕ ਬੈਲਟ ਲੈਂਦੀ ਹੋਈ, ਇਹਦੇ ਨਾਲ ਥੋੜ੍ਹੀ ਬਹੁਤੀ ਬਾਹਾਂ ਦੀ ਐਕਸਰਸਾਈਜ਼ ਕਰ ਲਈਦੀ ਆ। ਕਿਹੜੀ ਕਿਹੜੀ ਐਕਸਰਸਾਈਜ਼? ਹੁਣ ਤਾਂ ਕੈਮਰਾ ਫੜਿਆ ਹੋਇਆ, ਕੈਮਰਾ ਛੱਡ ਕੇ ਕਰੀਦੀ ਹੁੰਦੀ ਹੈ। ਦੇਖਿਆ ਇੱਥੇ ਕਰਕੇ ਜੇ ਦਿਖ ਜਾਵੇ ਇਹ ਇੱਥੇ ਤੇ ਇੱਦਾਂ ਇੱਕ ਦੋ ਐਕਸਰਸਾਈਜ਼ਾਂ ਕਰ ਲਈਦੀਆਂ। ਉੱਧਰ ਬੰਤਾ ਬਾਬਾ ਜੀ ਆ ਰਹੇ ਨੇ।